ਜੇਕਰ ਤੁਸੀਂ ਏਟੀਐਮ ਦੇ ਵਿੱਚੋਂ ਪੈਸੇ ਕਢਵਾਉਣ ਜਾਣੇ ਹੋ ਤਾਂ ਇੱਕ ਵਾਰ ਇਹ ਖਬਰ ਜ਼ਰੂਰ ਵੇਖ ਲਓ ਤੇ ਚੌਕੰਨੇ ਹੋ ਜਾਓ ਕਿਉਂਕਿ ਤੁਹਾਡੇ ਅੱਗੇ ਜਾਂ ਪਿੱਛੇ ਕੋਈ ਅਜਿਹਾ ਨੌਸਰਬਾਜ਼ ਹੋ ਸਕਦਾ ਹੈ ਜੋ ਕਿ ਬੜੀ ਚਲਾਕੀ ਦਿਨਾਂ ਤੁਹਾਡਾ ਕਾਰਡ ਬਦਲ ਦੇਵੇਗਾ ਫਿਰ ਜਦ ਤੁਸੀਂ ਮਸ਼ੀਨ ਦੇ ਵਿੱਚ ਕਾਰਡ ਪਾਉਂਗੇ ਉਹ ਪਾਸਵਰਡ ਨੋਟ ਕਰ ਲੈਣੀ ਹੈ ਤੁਹਾਡੇ ਪੈਸੇ ਤਾਂ ਨਹੀਂ ਨਿਕਲਣਗੇ ਪਰ ਏਟੀਐਮ ਦੇ ਰਾਹੀਂ ਤੁਹਾਡਾ ਖਾਤਾ ਖਾਲੀ ਹੋ ਜਾਵੇਗਾ ਅਜਿਹਾ ਹੀ ਕੁਝ ਹੋਇਆ ਪੁਲ ਤਿਬੜੀ ਵਿਖੇ ਸਥਿਤ ਐਸਬੀਆਈ ਬੈਂਕ ਦੇ ਏਟੀਐਮ ਦੇ ਵਿੱਚੋਂ ਪੈਸੇ ਕਢਵਾਉਣ ਨਾਲ ਇੱਕ ਸੇਵਾਮੁਖ ਲੈਕਚਰਾਰ ਦੇ ਨਾਲ ਲੈਕਚਰਾਰ ਪ੍ਰਤਾਪ ਸਿੰਘ ਸੈਣੀ ਜੋ ਕਿ ਨੌਸ਼ਹਿਰਾ ਹਾਦਰਦਾ ਵਾਸੀ ਆ ਉਹ ਬੀਤੇ ਕੱਲ 3 ਵਜੇ ਦੇ ਕਰੀਬ ਬੈਂਕ ਦੇ ਏਟੀਐਮ ਦੇ ਵਿੱਚੋਂ ਪੈਸੇ ਕਢਵਾਣ ਗਿਆ ਸੀ ਏਟੀਐਮ ਦੇ ਵਿੱਚ ਉਸ ਦੇ ਪਿੱਛੇ ਦੋ ਨੌਜਵਾਨ ਆ ਕੇ ਖੜ੍ਹਦੇ ਨੇ ਜਿਨ੍ਹਾਂ ਨੇ ਪਤਾ ਨਹੀਂ ਕਦੋਂ ਧੋਖੇ ਦਿਨ ਉਸ ਦਾ ਕਾਰਡ ਬਦਲ ਲਿਆ ਜਦੋਂ ਪਾਸਵਰਡ ਲਗਾਇਆ ਤਾਂ ਰੋਂਗ ਪਾਸਵਰਡ ਸਕਰੀਨ ਤੇ ਆ ਲੱਗ ਪਿਆ ਉਹਨਾਂ ਸੋਚਿਆ ਕਿ ਮਸ਼ੀਨ ਦੇ ਵਿੱਚ ਖਰਾਬੀ ਹੋਵੇਗੀ ਉਹ ਘਰ ਆ ਗਏ ਤੇ 20 ਮਿੰਟ ਬਾਅਦ ਮੋਬਾਈਲ ਤੇ ਮੈਸੇਜੇਜ਼ ਆਏ ਜਿਸ ਤੋਂ ਪਤਾ ਲੱਗਾ ਕਿ ਪੰਜ ਟ੍ਰਾਂਜੈਕਸ਼ਨਸ ਦੇ ਰਾਹੀਂ ਉਹਨਾਂ ਦੇ ਅਕਾਊਂਟ ਦੇ ਵਿੱਚੋਂ 48000 ਰੁਪਏ ਕਢਵਾ ਲਏ ਗਏ ਨੇ ਇਸ ਸਬੰਧੀ ਉਹਨਾਂ ਸਾਈਬਰ ਕ੍ਰਾਈਮ ਨੂੰ ਸ਼ਿਕਾਇਤ ਕੀਤੀ ਕਿ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਠੱਗਾ ਨੂੰ ਫੜਿਆ ਜਾਵੇ ਮੈਂ ਇੱਥੇ ਏਟੀਐਮ ਤੇ ਪੈਸੇ ਕਢਾਉਣ ਵਾਸਤੇ ਆਇਆ ਸੀ ਘਰ ਦੀ ਜਰੂਰਤ ਤੋਂ ਵਾਸਤੇ ਥੋੜੇ ਜਿਮ ਨੂੰ 5000 ਰੁਪਏ ਦੀ ਜਰੂਰਤ ਸੀ ਮੈਂ ਜਦੋਂ ਏਟੀਐਮ ਕਾਰਡ ਸਵਾਈਪ ਕੀਤਾ ਤੇ ਮੇਰੇ ਪਿੱਛੇ ਦੋ ਜਣੇ ਖੜੇ ਸਨ ਇੱਕ ਦੂਸਰੇ ਏਟੀਐਮ ਲੱਗੇ ਇੱਕ ਮੇਰੀ ਬੈਕ ਸਾਈਡ ਤੇ ਜਿਹੜਾ ਮੈਂ ਉਹਦੇ ਵਿੱਚ ਕਾਰਡ ਪਾਇਆ ਤੇ ਮੈਨੂੰ ਨਹੀਂ ਸਮਝ ਵੀ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਤੇ ਆਪਣਾ ਕਾਰਡ ਵਿੱਚ ਜਿਹੜਾ ਉਹਦੇ ਵਿੱਚ ਰੱਖ ਦਿੱਤਾ ਮੈਂ ਜਦੋਂ ਕਿਨਾਂ ਨੰਬਰ ਆਪਣਾ ਲਾਉਣਾ ਹੈਗਾ ਜਿਹੜਾ ਮੈਂ ਨੰਬਰ ਲਾਇਆ ਤੇ ਉਹਨਾਂ ਨੇ ਲਿਖਤਾ ਵੀ ਨਾ ਰੋਂਗ ਨੰਬਰ ਨਹੀਂ ਕਿਨਾਂ ਤੇ ਫੋਨ ਨਹੀਂ ਚੱਲਦਾ ਕਾਰਡ ਜਿਹੜਾ ਮੁਰਗਣਾ ਦੁਬਾਰਾ ਫੇਰ ਇੱਕ ਵਾਰ ਲਾ ਕੇ ਵੇਖਿਆ ਫੇਰ ਇਸੇ ਤਰ੍ਹਾਂ ਇਹ ਚ ਲਿਖਿਆ ਆ ਗਿਆ ਮੈਂ ਫਿਰ ਕਰਨ ਨੂੰ ਚੱਲ ਗਿਆ ਵਾਪਸ ਵੀ ਤੇ ਕਿਨਾਂ ਗੱਲ ਬੰਦੀ ਨਹੀਂ ਕਿਨਾਂ ਤੇ ਕੋਈ ਕਾਰਡ ਦੇ ਕੋਈ ਨੁਕਸ ਪੈ ਗਿਆ ਮੈਂ ਨਵੇਂ ਛਾਲੇ ਜਾ ਕੇ ਤੇ ਮੈਂ ਮਹਿਚਲ ਮੈਂ ਆਪਣਾ ਫੋਨ ਤੇ ਚੈੱਕ ਕਰਾਂ ਭਲਾ ਜਿਲਪਨ 20 ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤੇ ਫੋਨ ਦੇ ਉੱਤੇ ਜਿਹੜੇ ਨਾ ट्रांजੈਕਸ਼ਨ ਆ ਪੰਜ ट्रांजੈਕਸ਼ਨਾਂ ਹੋ ट्रांजੈਕਸ਼ਨਾਂ ਹੋ ਕੇ ਤੇ ਕਿੰਨਾ 48000 ਰੁਪਏ ਸਾਰਾ ਸਾਰਾ ਹੀ ਵਿੱਚੋਂ ਜਿਹੜਾ ਨਾ ਉਹ ਕੰਢਿਆ ਗਿਆ ਹੈਗਾ ਤੇ ਉਹ ਕਿੰਨਾ ਤੇ ਰੋਗਿਤ ਸਰੋਜ ਉੱਪਰਲੇ ਪੈਸੇ 6869 ਰੁਪਏ ਜਿਹੜੇ ਉਹੀ ਰਹਿ ਗਏ ਹੈਗੇ ਪੈਸੇ ਸੀਵਿੰਗ ਅਕਾਊਂਟ ਹੀ ਦਾ ਹਾਂਜੀ ਸੀਵਿੰਗ ਅਕਾਊਂਟ ਪੈਨਸ਼ਨ ਅਕਾਊਂਟ ਕੀ ਕਰਦੇ ਹੋ ਤੁਸੀਂ ਮੈਂ ਲਗਦਾ ਰਟਾਇਰ ਹੋਇਆ ਹਾਂ ਤਾਂ ਆਪਣੇ ਗਵਰਨਮੈਂਟ ਸੀਨੀਅਰ ਸੈਂਡਰੂ ਕਾੜਨਗਲ ਤੋਂ ਉਹ ਕਿੱਦਾਂ ਪਤਾ ਲੱਗਿਆ ਵੀ ਕਾਰਡ ਚੇਂਜ ਕਰਕੇ ਕੀਤੇ ਹੋਣਾ ਜਦੋਂ ਕਿਨ ਮੇਰੇ ਟਾਈਮ ਮੇਰੇ ਅਸਲ ਕਾਰਡ ਦੇ ਵਿੱਚੋਂ ਕਿਨ ਜਦੋਂ ਪੈਸੇ ਨਿਕਲਣਾ ਸ਼ੁਰੂ ਹੋਏ ਤਾਂ ਮਤਲਬ ਕਿਨ ਮੇਰਾ ਕਾਰਡ ਵਟਾਇਆ ਗਿਆ ਤਾਂ ਹੀ ਕਿਨ ਤਾਂ ਹੋਇਆ ਜਿਹੜੇ ਤੁਸੀਂ ਫਿਰ ਬੈਂਕ ਕੰਪਲੀਟ ਰੀਟਰੀ ਬੈਂਕ ਕਮਪਲੀਟ ਰੀਟਰੀ ਕੀਤੀ ਸੀ ਇੱਥੇ ਪੀਐਨਬੀ ਵਿੱਚ ਇੱਥੇ ਪੁਲਤਿਬੜੀ ਕਰ ਦਿੱਤੀ ਸੀ ਇਹਨਾਂ ਨੇ ਫਿਰ ਮੇਰਾ ਜਿਹੜਾ ਬਲਾਕ ਕਰ ਦਿੱਤਾ ਸੀ ਜਿਹੜਾ ਏਟੀਐਮ ਕਾਰਡ ਆ ਮਾਰੇ ਸਾਰੇ ਦੇ ਸਾਰੇ ਪੈਸੇ ਖਾਲੀ ਕਰ ਲਏ ਸਾਰੇ ਪੈਸੇ ਖਾਲੀ ਕਰ ਲਏ ਸਿਰ ਉੱਪਰਲੇ ਰਹਿ ਗਏ ਜਿਹੜਾ 60 ਰੁਪਏ ਪੁਲਿਸ ਕੰਪਲੇਂਟ ਕੰਪਲੇਨਟਰ ਸਾਈਬਰ ਸੈੱਲ ਗੁਰਦਾਸਪੁਰ ਕੀਤੀ ਜਾ ਕੇ ਠੀਕ ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਤੁਸੀਂ ਸਟੇਟ ਬੈਂਕ ਤੁਹਾਡਾ ਏ.ਡੀ.ਐਮ ਤੁਹਾਡਾ ਜਿਹੜਾ ਸਟੇਟ ਬੈਂਕ ਦਾ ਉਹ ਤੇ ਤੁਸੀਂ ਉੱਥੇ ਜਾ ਕੇ ਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਹੈ ਦੀ ਸੀ.ਸੀ.ਟੀ.ਵੀ ਦੀ ਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲਿਸ ਬਣੀ ਮਿਲਿਆ ਨੜ ਨੂੰ ਤੇ ਉਹ ਮੈਨੂੰ ਕਹਿਣ ਲੱਗੇ ਨਹੀਂ ਇਹ ਇਹ ਮੈਨੂੰ ਨਹੀਂ ਦੇ ਸਕਦੇ ਹੁੰਦੇ ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕਹਿੰਦਾ ਸਾਨੂੰ ਲਿਖ ਕੇ ਭੇਜਣਾ ਤੇ ਫਿਰ ਅਸੀਂ ਕਢਾ ਕੇ ਦਵਾਂਗੇ ਉਹ ਵੀ ਅਸੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀ ਹੈ ਜਿਹੜੇ ਫੁਟੇਜ ਆ ਉਹ ਤੁਹਾਨੂੰ ਸਾਦ ਕੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਤੁਹਾਨੂੰ ਨੇ ਇਹ ਕਹਿੰਦਾ ਕੈਮਰੇ ਚੈੱਕ ਕਰਕੇ ਦੇ ਸਕਦੇ ਅਸੀਂ ਪੁਲਿਸ ਵਾਲਿਆਂ ਨੂੰ ਕਰਨ ਵਾਸਤੇ ਕਹਿ ਸਕਦੇ ਆ ਕੀ ਮੰਗ ਕੀ ਕਰਦੇ ਹੋ ਮੈਨੂੰ ਕਹਿੰਦਾ ਮੇਰੇ ਹੋਏ ਵੀ ਇੱਕ ਤਾਂ ਜਿਹੜੇ ਬੰਦੇ ਜਿਹਨਾਂ ਨੇ ਮੇਰੇ ਕ੍ਰਾਈਮ ਕੀਤਾ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਏ ਤਾਂ ਮੇਰੇ ਪੈਸੇ ਮੈਨੂੰ ਵਾਪਸ ਕਰਾਈ ਜਾਣ